ਕੁਰਕੁਰੇ ਜਿਹੇ ਪਕੌੜੇ ਬਣ ਕੇ ਤਿਆਰ ਹੋਏ ਆ, ਜਿਵੇਂ ਬੱਚਿਆਂ ਦੇ ਸਨੈਕਸ ਨਹੀਂ ਬਣਦੇ, ਇਸ ਤਰ੍ਹਾਂ ਦੇ ਬਣ ਕੇ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਸਬਜ਼ੀ ਵਿੱਚ ਪਾਵਾਂਗੇ। ਤੁਸੀਂ ਕੋਈ ਵੀ ਸਬਜ਼ੀ ਬਣਾਉਣੀ, ਉਹਦੇ ਵਿੱਚ ਘਰੇ ਬਣਾ ਕੇ ਇਹਨਾਂ ਨੂੰ ਪਾ ਸਕਦੇ ਆ। ਅੱਜ ਆਪਾਂ ਬਣਾਵਾਂਗੇ ਸਬਜ਼ੀ ਵਾਲੇ ਪਕੌੜੇ। ਸਬਜ਼ੀ ਵਾਲੇ ਪਕੌੜੇ ਬਣਾਉਣ ਲਈ ਆਪਾਂ ਇੱਕ ਕੌਲੀ ਵੇਸਣ ਲੈ ਲਿਆ। ਇਹਨੂੰ ਆਪਾਂ ਇੱਕ ਡੂੰਘੇ ਵਿੱਚ ਪਾ ਲਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਕਾਲੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਜਿਹੜੇ ਆਪਾਂ ਬਾਜ਼ਾਰ ਵਿੱਚ ਪਕੌੜੇ ਲਿਆਈਦੇ ਸਬਜ਼ੀ ਵਾਸਤੇ, ਕੀ ਪਤਾ ਉਹਨਾਂ ਵਿੱਚੋਂ ਕੀ ਪਾਉਂਦੇ ਆ। ਆਪਾਂ ਆਪਦੇ ਹਿਸਾਬ ਨਾਲ ਘਰੇ ਹੀ ਮਸਾਲੇ ਪਾ ਕੇ ਤੇ ਪਕੌੜੇ ਤਿਆਰ ਕਰਾਂਗੇ। ਹੁਣ ਆਪਾਂ ਇਹ ਆਟੇ ਨੂੰ ਥੋੜ੍ਹਾ ਥੋੜ੍ਹਾ ਕਰ ਪਾਣੀ ਪਾ ਕੇ ਗੁੰਨ ਲਵਾਂਗੇ। ਇਸ ਤਰ੍ਹਾਂ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲੈਣਾ। ਆਟਾ ਨਾ ਹੀ ਆਪਾਂ ਬਹੁਤਾ ਸਖਤ ਗੁੰਨਣਾ ਤੇ ਨਾ ਹੀ ਬਹੁਤਾ ਨਰਮ। ਆਟਾ ਆਪਣਾ ਗੁੱਝ ਕੇ ਤਿਆਰ ਹੋ ਚੁੱਕਾ। ਹੁਣ ਆਪਾਂ ਹੱਥਾਂ ਨੂੰ ਤੇਲ ਲਾ ਲਵਾਂਗੇ ਸਰ੍ਹੋਂ ਦਾ। ਤੇਲ ਲਾ ਕੇ ਥੋੜ੍ਹਾ ਥੋੜ੍ਹਾ ਆਪਾਂ ਆਟਾ ਲੈ ਕੇ ਇਸ ਤਰ੍ਹਾਂ ਇਹਨਾਂ ਪਕੌੜਿਆਂ ਨੂੰ ਬਣਾਈ ਜਾਵਾਂਗੇ। ਇਸੇ ਤਰ੍ਹਾਂ ਤੁਸੀਂ ਮੋਟੇ ਪਤਲੇ ਆਪਦੇ ਹਿਸਾਬ ਨਾਲ ਬਣਾ ਲੈਣੇ, ਜਿਸ ਤਰ੍ਹਾਂ ਵੀ ਤੁਸੀਂ ਬਣਾਉਣੇ ਆ। ਇਸੇ ਤਰ੍ਹਾਂ ਆਪਾਂ ਇਹਨਾਂ ਸਾਰਿਆਂ ਨੂੰ ਬਣਾ ਕੇ ਤਿਆਰ। ਇਸ ਤਰ੍ਹਾਂ ਤੁਸੀਂ ਪੇੜਾ ਲੈ ਕੇ ਨਾਲੋਂ ਬਣਾ ਬਣਾ ਕੇ ਤੋੜ ਤੋੜ ਕੇ ਸਾਰੇ ਰੱਖੀ ਜਾਣੇ। ਇਸੇ ਤਰ੍ਹਾਂ ਤੁਸੀਂ ਮੋਟੇ ਪਤਲੇ ਜਿੰਨੇ ਵੀ ਰੱਖਣੇ, ਤੁਸੀਂ ਆਪਦੇ ਹਿਸਾਬ ਨਾਲ ਰੱਖ ਲੈਣੇ। ਆਪਾਂ ਜਦੋਂ ਵੀ ਘਰੇ ਸਬਜ਼ੀ ਬਣਾਉਂਦੇ ਹਾਂ, ਆਪਾਂ ਹਰ ਵਾਰੀ ਆਪਦੇ ਘਰੇ ਹੀ ਬਣਾ ਕੇ ਤਿਆਰ ਕਰਕੇ ਇਹਨਾਂ ਨੂੰ ਸਬਜ਼ੀ ਵਿੱਚ ਵਰਤਦੇ ਹਾਂ। ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਘਰੇ ਹੀ ਸਬਜ਼ੀ ਵਿੱਚ ਵਰਤ ਸਕਦੇ। ਸਾਰੇ ਪਕੌੜੇ ਆਪਾਂ ਬਣਾ ਕੇ ਤਿਆਰ ਕਰ ਲਏ ਆ, ਤਾਂ ਹੁਣ ਆਪਾਂ ਇਹਨਾਂ ਨੂੰ ਤੇਲ ਵਿੱਚ ਤਲ ਲਵਾਂਗੇ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਇਸੇ ਤਰ੍ਹਾਂ ਤੁਸੀਂ ਸਬਜ਼ੀ 'ਚ ਪਾਉਣ ਨੂੰ ਸਾਰੇ ਪਕੌੜੇ ਘਰੇ ਤਿਆਰ ਕਰ ਸਕਦੇ ਹੋ। ਇਹਨਾਂ ਨੂੰ ਬਰੀਕ ਬਰੀਕ ਆਪਾਂ ਬੱਚਿਆਂ ਵਾਸਤੇ ਵੀ ਬਣਾ ਸਕਦੇ ਹਾਂ, ਜਿੱਦਾਂ ਆਪਾਂ ਸਨੈਕਸ ਵਗੈਰਾ ਬਣਾਉਂਦੇ ਹਾਂ, ਥੋੜ੍ਹੇ ਜਿਹੇ ਉਹਨਾਂ ਨੂੰ ਬਰੀਕ ਕਰਕੇ ਬਣਾ ਲਓ ਤੁਸੀਂ ਘਰੇ ਲੂਣ ਮਸਾਲਾ ਪਾ ਕੇ, ਤੇ ਵਧੀਆ ਤਿਆਰ ਹੋ ਜਾਂਦੇ ਆ।
ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦੱਸਣੇ ਤਾਂ ਕਿ ਆਪਾਂ ਅੱਗੇ ਤੋਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ।